ਨਮਸਕਾਰ, BHARAT NETNEWS ਸਵਾਲ ਆਪਕਾ ਵਿੱਚ ਤੁਹਾਡੇ ਹੋਸਟ ਰਾਜੇਸ਼ ਭਾਰਦਵਾਜ ਵੱਲੋਂ ਸਵਾਗਤ ਹੈ। ਦੋਸਤੋ, ਜਿਸ ਤਰ੍ਹਾਂ ਕਿ ਸੂਬਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਜਿਹੜੀ ਵਿੱਢੀ ਗਈ ਸੀ ਔਰ ਉਸਦੇ ਜਿਹੜੇ ਪਰਿਣਾਮ ਹੈ ਉਹ ਵੀ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਕਿਤੇ ਜਿਸ ਦੇ ਚਲਦਿਆਂ ਪਿੰਡਾਂ ਦੇ ਲੋਕ ਵੀ ਜਿਹੜੇ ਆ ਉਹ ਹੁਣ ਜਾਗਰੂਕ ਹੋਣਾ ਸ਼ੁਰੂ ਹੋ ਗਏ ਹਨ ਅਤੇ ਪੰਜਾਬ ਸਰਕਾਰ ਪੰਜਾਬ ਪੁਲਿਸ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਆ। ਜੀ ਹਾਂ, ਆਪਾਂ ਗੱਲ ਕਰਾਂਗੇ ਅਹ ਨੰਗਲਪੁਰ ਥਾਣਾ ਨੇੜੇ ਪੈਂਦੇ ਪਿੰਡ ਚੱਕ ਮਨਹਾਸਾ ਦੀ, ਜਿੱਥੇ ਦੀ ਪੰਚਾਇਤ ਨੇ ਆਪਣੇ ਪਿੰਡ ਦੇ ਇੱਕ ਨੌਜਵਾਨ ਜੋ ਕਿ ਗਲਤ ਸੁਸਾਇਟੀ ਵਿੱਚ ਪੈ ਗਿਆ ਸੀਗਾ ਔਰ ਨਸ਼ਿਆਂ ਦਾ ਆਦੀ ਹੋ ਗਿਆ ਸੀਗਾ, ਉਸ ਨੂੰ ਆਪਣੀ ਪੰਚਾਇਤ ਦੇ ਨਾਲ ਮਿਲ ਕੇ ਅਹ, ਥਾਣਾ ਨੰਗਲਪੁਰ ਵਿਖੇ ਪੁਲਿਸ ਚੌਕੀ ਵਿੱਚ ਲੈ ਕੇ ਆਏ, ਪੁਲਿਸ ਥਾਣੇ ਵਿੱਚ ਲੈ ਕੇ ਆਏ ਔਰ ਐਸਐਚਓ ਦਵਿੰਦਰ ਕਾਸ਼ਮੀ ਉਹਨਾਂ ਅੱਗੇ ਇੱਕ ਅਪੀਲ ਕੀਤੀ ਹੈ ਕਿ ਉਹ ਲੜਕਾ ਜਿਹੜਾ ਹੈ ਉਹ ਵੀ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਉਸ ਦੀ ਸਹਾਇਤਾ ਕੀਤੀ ਜਾਵੇ। ਔਰ ਇਸ ਦੇ ਨਾਲ ਹੀ ਜਿਹੜੇ ਅ, ਥਾਣਾ ਮੁਖੀ ਦਵਿੰਦਰ ਕਾਸ਼ਮੀ ਹੈ, ਉਹਨਾਂ ਵੱਲੋਂ ਪਰਿਵਾਰ ਨੂੰ, ਪੰਚਾਇਤ ਨੂੰ ਪੂਰਾ ਆਸ਼ਵਾਸਨ ਦਿੱਤਾ ਗਿਆ ਕਿ ਉਹ ਪੂਰੀ ਸਹਾਇਤਾ ਕਰਨਗੇ ਔਰ ਬੱਚੇ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਵਾਇਆ ਜਾਏਗਾ। ਆਪਾਂ ਗੱਲਬਾਤ ਕਰਦੇ ਹਾਂ ਐਸਐਚਓ ਸਾਹਿਬ ਨਾਲ ਔਰ ਜਾਣਕਾਰੀ ਮੁਹੱਈਆ ਕਰਵਾਉਂਦੇ ਹਾਂ ਕਿ ਕੀ ਕਹਿਣਾ ਹੈ ਪੂਰਾ ਇਸ ਮਾਮਲੇ ਨੂੰ ਲੈ ਕੇ ਔਰ ਜਿਹੜੇ ਬਾਕੀ ਦੀਆਂ ਪੰਚਾਇਤਾਂ ਹੈ ਉਹਨਾਂ ਨੂੰ ਕੀ ਅਪੀਲ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਤਦ ਤੱਕ ਤੁਸੀਂ ਦੇਖਦੇ ਰਹੋ BHARAT NETNEWS ਸਵਾਲ ਆਪਕਾ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਨੰਗਲਪੁਰ ਥਾਣਾ ਤੋਂ BHARAT NETNEWS।
ਹਾਂਜੀ, ਨਸ਼ੇ ਪੈ ਗਿਆ, ਮੈਂ ਚਾਹੁੰਦੀ ਕਿ ਠੀਕ ਹੋ ਜਾਏ ਇਹਨੂੰ। ਹਾਂ, ਠੀਕ ਕਰਵਾਉਣਾ ਚਾਹੁੰਦੀ ਹਾਂ।
ਔਰ ਬੱਚੇ ਵੱਲੋਂ ਕੀ ਕਿਹਾ ਜਾ ਰਿਹਾ ਕਿ ਨਸ਼ਾ ਛੱਡੇਗਾ ਬੱਚਾ?
ਹਾਂ, ਬੱਚੇ ਕਹਿੰਦੇ ਕਿ ਨਸ਼ਾ ਛੱਡੋ।
ਪੁਲਿਸ ਦਾ ਕਿੱਦਾਂ ਦਾ ਸਹਿਯੋਗ ਤੁਹਾਨੂੰ ਦੇਖਣ ਨੂੰ ਮਿਲਿਆ?
ਪੁਲਿਸ ਦਾ ਠੀਕ ਸਹਿਯੋਗ ਹੋਇਆ, ਹਾਂ, ਬੜਾ ਮਦਦ ਕੀਤੀ ਇਹਨਾਂ ਨੇ ਮੇਰੀ ਬੜੀ, ਹਾਂ।
ਤੇ ਮਾਤਾ ਜੀ, ਜਿਸ ਤਰ੍ਹਾਂ ਬਾਕੀ ਦੇ ਵੀ ਪਿੰਡ ਹੈਗੇ ਆ, ਉੱਥੇ ਵੀ ਲੋਕੀ ਬੱਚੇ ਜਿਹੜੇ ਆ ਨਸ਼ਾ ਕਰਦੇ ਆ, ਗਲਤ ਸੁਸਾਇਟੀਆਂ 'ਚ ਪੈ ਜਾਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਵੀ ਹੋਣਾ ਚਾਹੀਦਾ, ਉਹਨਾਂ ਦੀ ਮਾਂ ਥੋੜਾ ਜਿਹਾ ਅੱਗੇ ਹੋ ਕੇ ਗੱਲ ਕਰਨ ਤੇ ਆਪਣੇ ਬੱਚੇ ਨੂੰ ਲੈ ਕੇ ਆਉਣ ਪੁਲਿਸ ਚੌਕੀ ਤੇ ਇਹਨਾਂ ਦੇ ਸਹਿਯੋਗ ਨਾਲ ਸੰਯੋਗ ਨਾਲ ਅੱਗੇ ਕਰਾਉਣ।
ਜਿੱਦਾਂ ਜਿੱਦਾਂ ਕਿ ਅੱਜ ਪਿੰਡ ਵਾਲਿਆਂ ਨੇ ਤੁਹਾਡਾ ਸਹਿਯੋਗ ਦਿੱਤਾ, ਕਿਵੇਂ ਦੇਖਦੇ ਹੋ?
ਹਾਂਜੀ, ਨਹੀਂ, ਠੀਕ ਹੈ, ਵਧੀਆ ਹੈ, ਹਾਂ, ਵਧੀਆ।
ਸਰ, ਕੀ ਨਾਮ ਹੈ?
ਮੇਰਾ ਨਾਮ ਬ੍ਰਿਜ ਮੋਹਨ ਹੈ ਜੀ। ਮੈਂ ਸਰਪੰਚ ਚੱਕ ਮਨਹਾਸਾ ਤੋਂ ਮੌਕੇ ਦਾ ਸਰਪੰਚ ਹਾਂ ਜੀ। ਸਰ, ਸਾਡੇ ਪਿੰਡ ਦਾ ਇੱਕ ਮੁੰਡਾ ਆਬੀ ਕੁਮਾਰ, ਇਹ ਨਸ਼ਿਆਂ 'ਚ ਬੜਾ ਪੈ ਗਿਆ ਜੀ। ਅਸੀਂ ਸਾਰੇ ਪਿੰਡ ਦਿਆਂ ਨੇ ਸੋਚਿਆ ਕਿ ਚਲੋ ਇਹਨੂੰ ਸੁਧਾਰ ਲਿਆਈਏ ਤੇ ਜਿਹੜਾ ਅਹ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਮੁਹਿੰਮ ਚਲਾਈ ਹੈ, ਬੜੀ ਵਧੀਆ ਚਲਾਈ ਹੈ। ਉਹਦੇ ਤਹਿਤ ਅਸੀਂ ਇਹਨੂੰ ਸਾਰੇ ਪਿੰਡ ਦੇ ਨੇ ਫੜ ਕੇ ਲਿਆਂਦਾ ਹੈ। ਇਹਨੂੰ ਸ- ਪੁਲਿਸ ਕੋਲ ਦਿੱਤਾ ਹੈ। ਪੁਲਿਸ ਵਾਲਿਆਂ ਨੇ ਕਾਫੀ ਸਹਿਯੋਗ ਕੀਤਾ ਸਾਡੇ ਨਾਲ ਔਰ ਇਹਨੂੰ ਅਸੀਂ, ਉਹ ਮੁੰਡਾ ਵੀ ਕਹਿੰਦਾ ਵੀ ਚਲੋ ਮੈਂ ਸੁਧਰਨਾ ਚਾਹਨਾ, ਤੇ ਅਸੀਂ ਸਾਰੇ ਅਹ, ਉਹਨੂੰ ਲੈ ਕੇ ਆਏ ਹਾਂ। ਫਿਰ ਪੁਲਿਸ ਪ੍ਰਸ਼ਾਸਨ ਨੇ ਵੀ ਸਾਡਾ ਕਾਫੀ ਸਹਿਯੋਗ ਕੀਤਾ ਹੈ। ਇਹਨਾਂ ਨੂੰ ਸੈਂਟਰ 'ਚ ਵੀ ਦਾਖਲ ਕਰਾਇਆ ਮੁੰਡੇ ਨੂੰ ਔਰ ਮੁੰਡਾ ਵੀ ਕਹਿੰਦਾ ਮੈਂ ਸੁਧਰਨਾ ਚਾਹੁੰਦਾ, ਮੇਰੀ ਮਦਦ ਕੀਤੀ ਜਾਏ। ਅਸੀਂ ਸਾਰੇ ਪਿੰਡ ਦਿਆਂ ਦੀ ਮਦਦ ਵੀ ਕੀਤੀ ਹੈ। ਬਾਕੀ ਸਾਰੇ ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਕਿ ਤੁਸੀਂ ਵੀ ਇਹ ਸਹਿਯੋਗ ਕਰੋ ਇਹਨਾਂ ਮੁੰਡਿਆਂ ਦਾ, ਮੁੰਡੇ ਨਸ਼ਿਆਂ 'ਚ ਨਾ ਪੈਣ। ਪੁਲਿਸ ਪ੍ਰਸ਼ਾਸਨ ਵੀ ਕਾਫੀ ਸਹਿਯੋਗ ਕਰਦਾ ਪਿਆ ਹੈ। ਇਸ ਯੁੱਧ ਨਸ਼ਿਆਂ ਵਿਰੁੱਧ ਸਾਰੇ ਅਸੀਂ ਇਕੱਠੇ ਹੋ ਕੇ ਚੱਲੀਏ ਤਾਂ ਕਿ ਬੱਚੇ ਜਿਹੜੇ ਆ ਇਸ ਨਸ਼ੇ ਤੋਂ ਬਚੇ ਰਹਿਣ।
ਸਰਪੰਚ ਸਾਹਿਬ, ਜਿੱਦਾਂ ਤੁਹਾਡਾ
ਬੜਾ ਵਧੀਆ ਸਰ, ਅਸੀਂ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਬਚੇ ਰਹਿਣ ਬੱਚੇ, ਤਾਂ ਕਿ ਕਿਉਂਕਿ ਪੁਲਿਸ ਪ੍ਰਸ਼ਾਸਨ ਇਕੱਲਾ ਵੀ ਕੁਝ ਨਹੀਂ ਕਰ ਸਕਦਾ ਜਿੰਨੇ ਚਿਰ ਸਾਡੇ ਸਾਰੇ ਲੋਕਾਂ ਦਾ ਸਹਿਯੋਗ ਨਾ ਹੋਵੇ, ਸਾਡੀ ਪੰਚਾਇਤਾਂ ਸਹਿਯੋਗ ਨਾ ਕਰਨ। ਤੇ ਇਸ ਤਰ੍ਹਾਂ
ਬਾਕੀ ਪੰਚਾਇਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੰਚਾਇਤਾਂ ਨੂੰ ਇਹੀ ਮੈਸੇਜ ਹੈ ਕਿ ਜਿਹੜੇ ਜਿਹੜੇ ਪਿੰਡ ਦੇ ਬੱਚੇ ਹੈ ਨੇ ਜਿਹੜੇ ਕੋਈ ਨਸ਼ੇ ਕਰਦੇ ਨੇ, ਉਹਨਾਂ ਨੂੰ ਫੜ ਕੇ ਤੇ ਪੁਲਿਸ ਪ੍ਰਸ਼ਾਸਨ ਕੋਲ ਲਿਆਂਦਾ ਜਾਏ, ਉਹਨਾਂ ਦਾ ਸਹਿਯੋਗ ਕੀਤਾ ਜਾਏ ਤਾਂ ਕਿ ਉਹ ਬਚ ਸਕਣ ਨਸ਼ਿਆਂ ਤੋਂ ਸਾਰੇ। ਅਸੀਂ ਇਹ ਅਪੀਲ ਕਰਾਂਗੇ ਅਸੀਂ।
ਮੇਰਾ ਨਾਮ ਗੋਬਿੰਦ ਸਿੰਘ।
ਕਿਹੜਾ ਪਿੰਡ ਹੈ?
ਜੀ, ਚੱਕ ਮਨਾਸਾ।
ਕੀ ਕਹਿਣਾ ਚਾਹੋਗੇ?
ਮੈਂ ਚਾਹੁੰਦਾ ਵੀ ਸਾਡੇ ਪਿੰਡ ਦਾ ਮੁੰਡਾ ਜਿਹੜਾ ਨਸ਼ੇ 'ਚ ਲੱਗਿਆ ਸੀਗਾ ਜੀ, ਅਸੀਂ ਸਾਰਿਆਂ ਨੇ ਪਿੰਡ ਵਾਲਿਆਂ ਨੇ ਉਹਨੂੰ ਲੈ ਕੇ ਨੰਗਲ ਨੰਗਲਪੁਰ ਚੌਂਕੀ 'ਚ ਆਏ ਤੇ ਉਹਨੂੰ ਐਡਮਿਟ ਕਰਾਉਣਾ ਹੈ ਆਪਣੇ ਹਸਪੀਟਲ, ਜਿਹੜਾ ਗੌਰਮੈਂਟ ਨੇ ਆਪਣੀ ਸਕੀਮ ਚਲਾਈ ਹੈ ਨਾ ਜੀ, ਉਹਦੇ ਤਹਿਤ ਸਾਡੇ ਕੋਲ ਆਏ ਸੀਗੇ। ਇਹਨਾਂ ਨੇ ਕਿਹਾ ਸੀ ਵੀ ਕੋਈ ਪਿੰਡ 'ਚ ਬੰਦਾ ਕੋਈ ਨਸ਼ਾ ਪੱਤਾ ਕਰਦਾ ਹੈ, ਉਹਨੂੰ ਸਾਡੇ ਕੋਲ ਲੈ ਕੇ ਆਓ। ਅਸੀਂ ਉਹਦੇ ਮੁਤਾਬਕ ਇਹਨਾਂ ਕੋਲ ਲੈ ਕੇ ਆਏ ਹਾਂ। ਅਗਲੀ ਕਾਰਵਾਈ ਅਸੀਂ ਐਸਐਚਓ ਨੂੰ ਦੱਸਤਾ ਕਿ ਇਹਨੂੰ ਦਾਖਲ ਕਰਾ ਕੇ ਇਹਦਾ ਠੀਕ ਕਰਾ ਦਿਓ ਉਹਨੂੰ।
ਸਰ, ਮਾਮਲਾ ਕੀ ਸੀ, ਕੀ
ਮਾਮਲਾ ਜੀ ਇਹ ਨਸ਼ਾ ਪੱਤਾ ਹੈ, ਚਿੱਟਾ ਪੀਂਦੇ। ਹਾਂਜੀ ਹਾਂਜੀ।
ਔਰ ਕਿੰਨੇ ਕੁ ਬੱਚੇ ਹੈਗੇ ਆ ਜਿਹੜੇ?
ਸਰ, ਫਿਲਹਾਲ ਸਾਡੇ ਪਿੰਡ ਦਾ ਇੱਕੋ ਹੀ ਹੈ ਜੀ। ਅਸੀਂ ਕੋਸ਼ਿਸ਼ ਕੀਤੀ ਹੈ ਵੀ ਇੱਕ ਨੂੰ ਠੀਕ ਹੋਏ, ਬਾਕੀ ਬਚੇ ਰਹਿਣ। ਹਾਂਜੀ, ਪੁਲਿਸ ਦਾ ਸਹਿਯੋਗ ਠੀਕ ਹੀ ਹੈ ਜੀ, ਇਹਨਾਂ ਨੇ ਸਾਥ ਦਿੱਤਾ, ਕਹਿੰਦਾ ਬਹੁਤ ਵਧੀਆ ਕੀਤਾ ਤੁਸੀਂ ਲੈ ਕੇ ਆ ਗਏ। ਹਾਂਜੀ, ਇਹਨਾਂ ਨੇ ਕਿਹਾ ਸਾਨੂੰ ਦੱਸੋ, ਅਸੀਂ ਪਿੰਡੋਂ ਲੈ ਆਉਂਦੇ ਹਾਂ, ਲੇਕਿਨ ਅਸੀਂ ਖੁਦ ਹੀ ਲੈ ਕੇ ਆ ਗਏ।
ਔਰ ਬਾਕੀ ਦੇ ਪਿੰਡਾਂ ਦੇ ਲੋਕਾਂ ਨੂੰ ਕੀ?
ਸਰ, ਅਸੀਂ ਇਹ ਸੁਝਾਅ ਦਿਆਂਗੇ ਬਾਕੀ ਸਾਰੇ ਪਿੰਡ ਵਾਲਿਆਂ ਨੂੰ ਵੀ ਜਿਹੜੇ ਵੀ ਤੁਹਾਡੇ ਪਿੰਡ 'ਚ ਕੋਈ ਡਰਨ ਵਾਲੀ ਕੋਈ ਗੱਲ ਨਹੀਂ ਕਿਸੇ ਤੋਂ, ਜਿਹੜਾ ਵੀ ਕੋਈ ਨਸ਼ੇ ਪੱਤੇ ਵਾਲਾ ਤੁਹਾਡੇ ਪਿੰਡ ਹੈਗਾ, ਤੁਸੀਂ ਲੈ ਕੇ, ਜਿਸ ਤਰ੍ਹਾਂ ਅਸੀਂ ਏਕਾ ਕੀਤਾ ਉਹਨੂੰ ਲੈ ਕੇ ਆਏ ਆ, ਤੁਸੀਂ ਵੀ ਏਕਾ ਕਰਕੇ ਉਹਨੂੰ ਲੈ ਕੇ ਤੇ ਪੁਲਿਸ ਥਾਣੇ ਲੈ ਕੇ ਆਓ ਜਾਂ ਪੁਲਿਸ ਥਾਣੇ ਇਤਲਾਹ ਦਿਓ ਕਿ ਬੰਦਾ ਫੜ ਕੇ ਰੱਖਿਆ ਪਿੰਡ, ਤੇ ਇਹ ਆਪ ਹੀ ਲੈ ਜਾਣਗੇ।
ਜਾਂ ਪੁਲਿਸ ਨੂੰ ਹੀ ਚੱਲੀ?
ਨਹੀਂ, ਵਧੀਆ ਜੀ, ਠੀਕ ਹੈ।
ਸਰ, ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਛੇੜੀ ਗਈ ਸੀਗੀ ਔਰ ਉਸਦੇ ਰਿਜ਼ਲਟ ਜਿਹੜੇ ਆ ਉਹ ਵੀ ਦਿਸਣੇ ਸ਼ੁਰੂ ਹੋ ਗਏ ਆ। ਜੇ ਗੱਲ ਕਰੀਏ ਤਾਂ ਅੱਜ ਜਿਹੜਾ ਪਿੰਡ ਚੱਕ ਮਨਹਾਸਾ ਦਾ ਨੌਜਵਾਨ ਅਹ ਪੰਚਾਇਤ ਜਿਹੜੀ ਆ ਉਹ ਤੁਹਾਡੇ ਕੋਲੋਂ ਲੈ ਕੇ ਆਈ ਹੈ ਨਸ਼ਾ ਛੁਡਾਉਣ ਦੇ ਵਾਸਤੇ, ਕੀ ਉਪਰਾਲਾ ਉਹ ਕਿੱਦਾਂ ਦਾ ਜਿਹੜੀ ਆ ਪਹਿਲ ਕੀਤੀ ਗਈ ਹੈ?
ਜੀ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪਿੰਡ ਚੱਕ ਮਨਹਾਸਾ ਦੀ ਪੰਚਾਇਤ ਆਪਣੇ ਪਿੰਡ ਦੇ ਇੱਕ ਡਰੱਗ ਐਡਿਕਟਡ ਲੜਕੇ ਨੂੰ, ਨੌਜਵਾਨ ਨੂੰ ਸਾਡੇ ਕੋਲ ਲੈ ਕੇ ਆਏ ਸੀਗੀ ਤੇ ਜਿਹਦੇ ਵਿੱਚ ਉਹਨਾਂ ਦੀ ਮਾਤਾ ਵੀ ਨਾਲ ਆਈ ਸੀਗੀ ਕਿ ਸਾਡਾ ਬੇਟਾ ਨਸ਼ਾ ਛੱਡਣਾ ਚਾਹੁੰਦਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈਗਾ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ। ਜਿੱਦਾਂ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, ਉਸੇ ਮੁਹਿੰਮ ਦੇ ਤਹਿਤ ਪਿੰਡ ਜਾਗਰੂਕ ਹੋ ਕੇ ਖੁਦ ਅੱਗੇ ਹੋ ਕੇ ਆਇਆ ਹੈ ਕਿ ਸਾਡੇ ਪਿੰਡ ਦਾ ਇੱਕ ਨੌਜਵਾਨ ਨਸ਼ਾ ਕਰਦਾ ਹੈ ਤੇ ਇਹਦਾ ਨਸ਼ਾ ਛੁਡਾਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਏ, ਜਿਸ ਦੇ ਤਹਿਤ ਅਸੀਂ ਇਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਐਡਮਿਟ ਕਰਵਾਇਆ ਤੇ ਇਹਦਾ ਇਲਾਜ ਚੱਲ ਰਿਹਾ।
ਸਰ, ਕਿਵੇਂ ਦੇਖਦੇ ਹੋ, ਪਹਿਲੀ ਵਾਰੀ ਪੰਚਾਇਤ ਨੇ ਇਦਾਂ ਨਿਰਣੈ ਲਿਆ, ਕਿਵੇਂ ਦੇਖਦੇ ਹੋ?
ਇਹ ਜੋ ਅਸੀਂ ਜਗ੍ਹਾ ਜਗ੍ਹਾ ਤੇ ਜਾ ਕੇ ਯੁੱਧ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਲਗਾ ਰਹੇ ਹਾਂ, ਉਸ ਦੇ ਤਹਿਤ ਹੀ ਲੋਕਾਂ ਨੇ ਜਾਗਰੂਕ ਹੋ ਕੇ ਲੋਕਾਂ ਨੂੰ ਸਮਝ ਆ ਗਿਆ ਕਿ ਪ੍ਰਸ਼ਾਸਨ, ਸਰਕਾਰ ਸਾਡੇ ਨਾਲ ਹੈ, ਕੋਸ਼ਿਸ਼ ਕਰ ਰਹੀ ਹੈ ਨਾਲ ਹੋ ਕੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕੀਤਾ ਜਾਏ। ਉਸੇ ਮੁਹਿੰਮ ਦੇ ਤਹਿਤ ਲੋਕਾਂ ਨੇ ਅੱਗੇ ਆ ਕੇ ਉਸ ਮੁੰਡੇ ਨੂੰ ਜੋ ਨਸ਼ਾ ਕਰ ਰਿਹਾ ਹੈ, ਉਸ ਨੂੰ ਸਾਡੇ ਕੋਲ ਲੈ ਕੇ ਆਏ ਨੇ, ਤਾਂ ਜੋ ਪੁਲਿਸ ਉਹਨਾਂ ਦੀ ਮਦਦ ਕਰ ਸਕੇ ਅਤੇ ਉਸ ਨੂੰ ਨਸ਼ਾ ਛੁਡਾਉਣ ਦੇ ਵਿੱਚ ਹੈਲਪ ਕਰ ਸਕੇ।
ਸਰ, ਬਾਕੀ ਦੇ ਪਿੰਡਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਬਾਕੀ ਦੇ ਪਿੰਡਾਂ ਨੂੰ ਵੀ ਇਹ ਹਦਾਇਤ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਚੱਕ ਮਨਹਾਸਾ ਪਿੰਡ ਵਾਲਿਆਂ ਨੇ ਅੱਗੇ ਵੱਧ ਕੇ ਪਿੰਡ ਵਿੱਚ ਨਸ਼ਾ ਕਰਦੇ ਲੜਕੇ ਨੂੰ ਨਸ਼ਾ ਛੁਡਵਾਉਣ ਲਈ ਸਾਡੇ ਕੋਲ ਲੈ ਕੇ ਆਏ ਨੇ ਤੇ ਅਸੀਂ ਵੀ ਅੱਗੇ ਉਹਨਾਂ ਦੀ ਮਦਦ ਕੀਤੀ ਹੈ। ਬਾਕੀ ਪਿੰਡ ਵਾਲਿਆਂ ਨੂੰ ਮੈਂ ਆਹੀ ਕਹਿਣਾ ਚਾਹਾਂਗਾ, ਮੇਰੀ ਉਹਨਾਂ ਨੂੰ ਅਹ, ਅਪੀਲ ਹੈ ਕਿ ਜਿਹੜਾ ਵੀ ਇਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਨਸ਼ਾ ਕਰਦਾ ਹੈ, ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ, ਉਸ ਨੂੰ ਅਸੀਂ ਇੱਕ ਅਪਰਾਧੀ ਦੇ ਤੌਰ ਤੇ ਨਾ ਅਹ, ਦੇਖੀਏ, ਉਸ ਨੂੰ ਇੱਕ ਬਿਮਾਰ ਵਿਅਕਤੀ ਦੇ ਤੌਰ ਤੇ ਦੇਖੀਏ ਕਿ ਇੱਕ ਬਿਮਾਰ ਵਿਅਕਤੀ ਹੈ ਜੋ ਨਸ਼ਾ ਕਰਦਾ ਹੈ ਤੇ ਅਸੀਂ ਉਸ ਦੀ ਨਸ਼ਾ ਛੁਡਾਉਣ ਦੇ ਵਿੱਚ ਮਦਦ ਕਰੀਏ।